ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family vlog ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਸੀਗਾ। ਸਵੇਰ ਸਵੇਰ ਜੀ ਅੱਜ ਇਹ ਸੀਗਾ ਵੀ ਧੁੱਪ ਨਿਕਲੂਗੀ ਬਹੁਤ ਸੋਹਣੀ, ਕਿਉਂਕਿ ਸਵੇਰ ਸਵੇਰ ਇੱਦਾਂ ਲੱਗਦਾ ਸੀਗਾ ਜਿਵੇਂ ਧੁੱਪ ਦਾ ਚਮਕਾਰਾ ਜਿਹਾ ਸੀਗਾ ਵੀ ਧੁੱਪ। ਫਿਰ ਮੈਂ ਜਿਹੜੇ ਕੱਲ੍ਹ ਪਰਸੋਂ ਦੇ ਵੀ ਕੱਪੜੇ ਫਿਰਦੇ ਸੀ, ਕਿਉਂਕਿ ਹੁਣ ਇਹ ਹੋ ਜਾਂਦਾ ਜੀ ਕੱਪੜੇ ਚਾਹੇ ਸੁੱਕੇ ਵੀ ਹੋਣ ਬਟ ਠੰਡੇ ਲੱਗੀ ਜਾਂਦੇ ਹੁੰਦੇ ਨੇ, ਤਾਂ ਕਰਕੇ ਫਿਰ ਮੈਂ ਜਿਹੜੇ ਅੱਜ ਧੋਣ ਵਾਲੇ ਸੀ ਉਹ ਵੀ ਧੋਣੇ ਸਟਾਰਟ ਕਰਤੇ ਸੀ। ਨਾਲ ਦੀ ਨਾਲ ਮੈਂ ਜਿਹੜੇ ਮੈਨੂੰ ਪਹਿਲਾਂ ਦੇ ਧੋਤੇ ਹੋਏ ਮਤਲਬ ਠੰਡੇ ਲੱਗਦੇ ਸੀਗੇ, ਇਹ ਸੀਗਾ ਵੀ ਕੱਪੜੇ ਸ਼ਾਇਦ ਥੋੜ੍ਹੇ ਜਿਹੇ ਸੁੱਕਣ ਤੋਂ ਰਹਿੰਦੇ ਨੇ, ਮੈਂ ਉਹ ਵੀ ਸੁੱਕਣੇ ਪਾਤੇ ਸੀਗੇ। ਮੈਂ ਕਿਹਾ ਵੀ ਚਲੋ ਉਹਨਾਂ ਨੂੰ ਵੀ ਹਵਾ ਧੁੱਪ ਲੱਗ ਜੂਗੀ ਵੀ ਸਾਂਭੇ ਜਾਣਗੇ, ਕਿਉਂਕਿ ਜੀ ਇਹ ਨਾ ਧੋਣੇ ਸੌਖੇ ਨੇ ਪਰ ਸਾਂਭਣੇ ਬਹੁਤ ਔਖੇ ਨੇ। ਨਹੀਂ ਤਾਂ ਫਿਰ ਐਂ ਲੱਗੀ ਜਾਂਦਾ ਹੁੰਦਾ ਧੋਤੇ ਹੋਏ ਵੀ ਨਾ ਆਪਦੇ ਮਨ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਧੋਣ ਵਾਲੇ ਨੇ, ਜਦੋਂ ਗਾਹ ਜਿਹਾ ਪਿਆ ਰਹਿੰਦਾ। ਇੱਥੇ ਆ ਗਈ ਸੀ ਮੇਰੀ ਪੁੱਤਰੀ। ਇਹ ਨਾ ਕੋਠੇ 'ਤੇ ਪਤੰਗ ਉਡਾਉਂਦੇ ਸੀ, ਪਤੰਗ ਉਡਾਉਂਦੇ ਉਡਾਉਂਦੇ ਇਹਨਾਂ ਦਾ ਸ਼ਾਇਦ ਟੁੱਟ ਗਿਆ ਸੀ ਪਤੰਗ, ਪਤਾ ਨਹੀਂ ਕਿਸੇ ਹੋਰ ਦਾ ਟੁੱਟਿਆ ਜਾਂਦਾ ਸੀਗਾ, ਉਹਨੂੰ ਉਹਦੀਆਂ ਗੱਲਾਂ ਸੁਣਾਉਂਦਾ ਸੀਗਾ। ਫਿਰ ਇਹ ਗਏ ਦੇਖਦਾ ਸੀ ਬਾਹਰ ਸਾਈਕਲ 'ਤੇ ਵੀ ਸਾਈਕਲ 'ਤੇ ਜਾ ਕੇ ਆਇਆ ਸੀ। ਇੱਥੇ ਇਹ ਆਂਟੀ ਆਏ ਸੀ ਬਹੁਤ ਦਿਨਾਂ ਤੋਂ ਬਾਅਦ। ਫਿਰ ਮੈਨੂੰ ਹੱਸਦੇ ਸੀਗੇ, ਮੈਨੂੰ ਕਹਿੰਦੇ ਤੂੰ ਸਾਡੀ ਵੀਡੀਓ ਬਣਾਉਂਦੀ ਆ। ਮੈਂ ਕਿਹਾ ਮੈਂ ਤੁਹਾਡੀਆਂ ਗੱਲਾਂ ਸੁਣਦੀ ਹਾਂ, ਕਿਉਂਕਿ ਜੀ ਜਦੋਂ ਇਹ ਹੋ ਜਾਂਦਾ ਹੈ ਨਾ ਵੀ ਇਕੱਠੇ ਹੋਏ ਆ ਤਾਂ ਫਿਰ ਗੱਲਾਂ ਤਾਂ ਲਾਜ਼ਮੀ ਨੇ ਨਾ। ਬਸ ਜੀ ਮੈਂ ਕੱਪੜੇ ਧੋਂਦੀ ਓ ਫਿਰਦੀ ਸੀ। ਅੱਜ ਤਾਂ ਮਤਲਬ ਇੰਨਾ ਸਾਰਾ ਦਿਨ ਬਿਜ਼ੀ ਡੇ ਰਿਹਾ ਨਾ, ਸਾਹ ਲੈਣ ਦਾ ਵੀ ਮੌਕਾ ਨਹੀਂ ਸੀ ਮਿਲਣ ਵਾਲਾ ਕੰਮ ਨਹੀਂ ਸੀਗਾ। ਕੁਛ ਤਾਂ ਇਹ ਸੀਗਾ ਵੀ ਜਿਵੇਂ ਹੁਣ ਛੁੱਟੀਆਂ ਕੱਟ ਕੇ ਆਏ ਹੋਏ ਆ, ਥੋੜ੍ਹਾ ਜਿਹਾ ਕੰਮਾਂ ਕਾਰਾਂ ਦਾ ਫਰਕ ਪੈ ਜਾਂਦਾ, ਅਤੇ ਨਾਲ ਦੀ ਨਾਲ ਹੁਣ ਜਿਵੇਂ ਨਾ ਵਿੱਚ ਮੌਸਮ ਖਰਾਬ ਰਿਹਾ ਏ, ਉਹਦੇ ਕਰਕੇ ਵੀ ਕੰਮਾਂ ਕਾਰਾਂ ਦਾ ਕਾਫੀ ਫਰਕ ਪਿਆ ਪਿਆ ਸੀਗਾ। ਇਹ ਹੈਗੀ ਸੀ ਵੀਡੀਓ ਜੀ ਸੈਟਰਡੇ ਦੀ, ਕਿਉਂਕਿ ਮੈਨੂੰ ਕੱਲ੍ਹ ਨੂੰ ਇਹ ਸੀਗਾ, ਮੈਂ ਕਿਹਾ ਵੀ ਸ਼ਾਇਦ ਕੋਸ਼ਿਸ਼ ਕਰਾਂਗੇ ਵੀ ਜਾ ਕੇ ਆਉਣ ਦੀ ਸਲਾਹ ਸੀਗੀ। ਇੱਥੇ ਹੋ ਗਿਆ ਸੀ ਜੀ ਕੰਮ ਨਹੀਂ ਤਾਂ ਕੜਮ ਸਹੀ ਹੈ ਨਾ, ਵੀ ਕੰਮ ਮੁਕਾਉਣ ਦੀ ਕੋਸ਼ਿਸ਼ ਕਰਦੀ ਸੀ, ਹੋਰ ਹੀ ਕੰਮ ਵੱਧ ਗਿਆ ਹੈ ਨਾ। ਇਹਦਾ ਜਦੋਂ ਢੱਕਣ ਚੱਕ ਕੇ ਹਟੀ ਨਾ ਕੜਾਹੀ ਦਾ, ਉਹਦਾ ਜਿਹੜਾ ਉੱਪਰ ਮਤਲਬ ਕੱਸਿਆ ਹੋਇਆ ਸੀਗਾ, ਉਹਦਾ ਪੇਚ ਜਿਹੀ ਢੱਕਣ ਦਾ ਨਾ ਖੁੱਲ੍ਹ ਗਏ। ਉਹ ਦੇਖਦੀ ਸੀ, ਮੈਂ ਕਿਹਾ ਵੀ ਸ਼ਾਇਦ ਕਿਤੇ ਕਹਿੰਦੇ ਹੁੰਦੇ ਨੇ ਵੀ ਕੰਮ ਨਹੀਂ ਕੜਮ ਹੋ ਗਿਆ, ਕੰਮ ਮੁਕਾਉਂਦੀ ਮੁਕਾਉਂਦੀ ਹੋਰ ਹੀ ਵੱਧ ਗਿਆ। ਫਿਰ ਮੈਂ ਪਹਿਲਾਂ ਤਾਂ ਉਸ ਕੱਸਣ ਦੀ ਕੋਸ਼ਿਸ਼ ਕੀਤੀ, ਮੈਂ ਕਿਹਾ ਵੀ ਚੱਲ ਦੇਖਦੀ ਹਾਂ ਟਾਈਟ ਕਰਕੇ ਵੀ ਜੇ ਪੇਚ ਟਾਈਟ ਹੋ ਗਿਆ, ਬਟ ਉਹ ਹੋ ਨਹੀਂ ਸੀ ਰਿਹਾ। ਫਿਰ ਮੈਂ ਕਿਹਾ ਚੱਲ ਛੱਡ ਪਰੇ, ਕਿਹੜਾ ਉਹ ਕਰਦਾ ਫਿਰੂਗਾ, ਵੀ ਫਿਰ ਬਾਅਦ ਵਿੱਚ ਦੇਖ ਕੇ ਦੇਖੂੰਗੀ ਵੀ। ਜਦ ਨੂੰ ਮੇਰੇ ਜਿਹੜਾ ਤੇਲ ਪਾਇਆ ਸੀ ਉਹ ਵੀ ਕਾਫੀ ਗਰਮ ਹੋ ਗਿਆ ਸੀ। ਉਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾ ਲਿਆ ਸੀ ਨੂਣ ਅਤੇ ਹਲਦੀ। ਮੈਂ ਕਿਹਾ ਅੱਜ ਯੈਲੋ ਜਿਹੇ ਕਲਰ ਦੇ ਪੋਪਕੋਰਨਸ ਬਣਾਉਂਦੀ ਹਾਂ। ਫਤਿਹ ਨੂੰ ਸਿਰ ਨਾਲ ਨਹਾ ਲਿਆ ਸੀਗਾ, ਉਹ ਵੀ ਵੀ ਸਿਰ ਨਵਾਇਆ ਸੀਗਾ, ਉਹਨੂੰ ਕਿਹਾ ਸੀਗਾ, ਮੈਂ ਕਿਹਾ ਪੁੱਤ ਸਿਰ ਨਹਾ ਲਾ ਅੱਜ, ਕਿਉਂਕਿ ਫਿਰ ਇਹ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਕੱਲ੍ਹ ਨੂੰ ਮੈਨੂੰ ਇਹ ਸੀ ਕਿ ਸ਼ਾਇਦ ਵੀ ਸ਼ੋਪਿੰਗ ਬਲੌਗ ਹੋਵੇ, ਕਿਉਂਕਿ ਇਹ ਵੀ ਜਿਵੇਂ ਹੁਣ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਪ੍ਰੋਗਰਾਮ ਕਾਫੀ ਨੇ ਆਪਾਂ ਨੂੰ, ਉਹਨਾਂ ਕਰਕੇ ਫਿਰ ਸ਼ੋਪਿੰਗ ਕਰਨੀ ਸੀਗੀ। ਇੱਥੇ ਨਾ ਮੈਂ ਥੋੜ੍ਹਾ ਜਿਹਾ ਬੁੜੀਆਂ ਵਾਲਾ ਹਿਸਾਬ ਕਿਤਾਬ ਜਿਹਾ ਵਰਤ ਜਾਂਦੀ ਹੁੰਦੀ ਹਾਂ, ਲਿਫਾਫੇ ਦੇ ਉੱਪਰ ਨਾ ਜਿਵੇਂ ਰਬੜ ਆਪਾਂ ਦੋ ਚਾਰ ਵਾਰੀ ਫਿਰ ਉਹ ਕਰਦੇ ਹਾਂ, ਕਈ ਵਾਰੀ ਟੁੱਟ ਜਾਂਦੀਆਂ ਨੇ। ਫਿਰ ਉਹ ਜਿਵੇਂ ਬਜ਼ੁਰਗ ਔਰਤਾਂ ਨਾ ਕਰਦੀਆਂ ਹੁੰਦੀਆਂ ਸੀਗੀਆਂ, ਐਂ ਲਿਫਾਫਾ ਜਿਹਾ ਘੁਮਾ ਕੇ ਵੀ ਗੱਠ ਮਾਰ ਦਿਉ, ਚੀਜ਼ ਬਚੀ ਰਹਿੰਦੀ ਆ। ਜਦ ਨੂੰ ਮੇਰੇ ਪੋਪਕੋਰਨ ਵੀ ਬਣ ਚੁੱਕੇ ਸੀਗੇ, ਇੱਥੇ ਮੈਂ ਥਾਲੀ ਦੇ ਵਿੱਚ ਪਾ ਕੇ, ਕਿਉਂਕਿ ਉਹ ਸਿਰ ਨਹਾਇਆ ਹੋਇਆ ਸੀਗਾ, ਸਿਰ ਨਹਾਉਣ ਕਰਕੇ ਨਾ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਤੂੰ ਕਮ ਆਪਦਾ ਰਜਾਈ ਦੇ ਵਿੱਚ ਬੈਠ। ਹਵਾ ਕਾਫੀ ਚੱਲਦੀ ਸੀ, ਧੁੱਪ ਤਾਂ ਨਹੀਂ ਨਿਕਲੀ ਹੈਗੀ, ਕਿਉਂਕਿ ਮੈਨੂੰ ਇਹ ਸੀਗਾ ਵੀ ਧੁੱਪ ਨਿਕਲੂਗੀ, ਬਟ ਇਹ ਸੀਗਾ ਵੀ ਥੋੜ੍ਹਾ ਜਿਹਾ ਦਿਨ ਹੈਗਾ ਸੀ, ਜਾਣੀ ਲੱਗਦਾ ਸੀ ਆਪਦੇ ਆਪ ਨੂੰ ਵੀ ਥੋੜ੍ਹਾ ਜਿਹਾ ਸੌਖਾ ਜਾਣੀ ਹੋ ਜੂਗਾ ਕੰਮ ਕਾਰ। ਧੁੱਪ ਥੋੜ੍ਹਾ ਜਿਹਾ ਚਮਕਾਰਾ ਮਾਰਦਾ ਸੀ, ਪਰ ਕੀ ਕਰੇ ਜੀ, ਕਹਿੰਦੇ ਹੁੰਦੇ ਨੇ ਵੀ ਅੱਜ ਤਾਂ ਇਹਦਾ ਵੀ ਸੂਰਜ ਦਾ ਵੀ ਵਿਚਾਰੇ ਦਾ ਜ਼ੋਰ ਨਹੀਂ ਚੱਲਿਆ ਹੈਗਾ। ਜਦੋਂ ਸਾਰੇ ਇੱਕ ਪਾਸੇ ਹੋਣ ਤਾਂ ਫਿਰ ਇਕੱਲਾ ਜਾਣਾ ਤਾਂ ਇਕੱਲਾ ਹੀ ਰਹਿ ਜਾਂਦਾ ਹੈ ਨਾ। ਹਵਾ ਵੀ ਸੀ, ਧੁੰਦ ਜਿਵੇਂ ਥੋੜ੍ਹਾ ਜਿਹਾ ਬੱਦਲ ਵੀ ਹੋਏ ਹੋਏ ਸੀਗੇ, ਹਵਾ ਵੀ ਚੱਲਦੀ ਸੀ, ਪਰ ਸੂਰਜ ਦਾ ਕੋਈ ਜ਼ੋਰ ਨਹੀਂ ਚੱਲਿਆ ਹੈਗਾ। ਆਖਿਰਕਾਰ ਧੁੱਪ ਨਿਕਲੀ ਨਹੀਂ ਹੈਗੀ, ਕਦੇ ਨਿਕਲਦੀ ਸੀ ਬਟ ਫਿਰ ਬੱਦਲਾਂ ਦੇ ਵਿੱਚ ਓਹਲੇ ਹੋ ਜਾਂਦਾ ਸੀਗਾ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਜਿਹੜੇ ਵੈਸੇ ਇਹ ਹੋ ਗਿਆ ਸੀਗਾ ਵੀ ਜਿੰਨੇ ਕੁ ਕੱਪੜੇ ਅੱਜ ਜਿਹੜੇ ਮੈਂ ਧੋਤੇ ਸੀ ਨਾ, ਇੱਥੇ ਟਾਈਮ ਚਾਰ ਵੱਜ ਗਏ ਸੀ। ਹੁਣ ਤੁਸੀਂ ਇਹ ਦੇਖੋ ਵੀ ਚਾਰ ਵਜੇ ਤੱਕ ਮੇਰੇ ਤੋਂ ਨਾ ਕੱਪੜਿਆਂ ਦਾ ਧੋ ਧੋਈ ਆ, ਬਟ ਇਹ ਸੀ ਵੀ ਨਾਲ ਦੀ ਨਾਲ ਸੁੱਕ ਗਏ ਸੀਗੇ। ਕੁਛ ਦੇਰ ਮੈਂ ਥੋੜ੍ਹਾ ਜਿਹਾ ਚਿਰ ਬਹਿ ਗਈ ਸੀ, ਜਿਹੜੇ ਆਂਟੀ ਆਏ ਸੀਗੇ ਉਹਨਾਂ ਕਰਕੇ, ਫਿਰ ਉਹਨਾਂ ਦੀਆਂ ਗੱਲਾਂ ਗੱਲਾਂ ਸੁਣੀਆਂ, ਵਿੱਚ ਚਾਹ ਪਾਣੀ ਪੀਣ ਲੱਗ ਜਾਂਦੇ ਹੈ ਨਾ, ਇੱਦਾਂ ਟਾਈਮ ਹੋ ਜਾਂਦਾ। ਫਿਰ ਹੁਣ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਸਵੇਰ ਦੀ ਅੱਜ ਲੱਗੀ ਹੋਈ ਹੈ ਨਾ, ਜਦ ਨੂੰ ਥੋੜ੍ਹੀ ਜਿਹੀ ਫਿਰ ਮੈਂ ਇਹ ਕੱਪੜੇ ਵਗੈਰਾ ਸਾਂਭ ਕੇ ਸਾਰੇ, ਮੈਂ ਕਿਹਾ ਵੀ ਚੱਲ ਤੈਅ ਲਗਾਉਣ ਵਾਲੇ ਬਾਅਦ ਵਿੱਚ ਤੈਅ ਲਗਾਉਂਗੀ ਵੀ, ਪਰ ਸਾਂਭਣ ਵਾਲੇ ਜਿਹੜੇ ਨੇ ਸਾਂਭ ਉਹ ਨੇ ਨਾ ਵੀ ਪਹਿਲਾਂ ਅੰਦਰ ਰੱਖ ਦਈਏ, ਕਿਉਂਕਿ ਹੁਣ ਤਾਂ ਵੈਸੇ ਹੀ ਠੰਡੇ ਜਿਹੇ ਹੋ ਜਾਂਦੇ ਹੁੰਦੇ ਨੇ ਉਹ, ਤਾਂ ਉਹਦੇ ਕਰਕੇ ਕੱਪੜੇ ਸਾਂਭ ਕੇ ਮੰਜਾ ਅੰਦਰ ਕਰਕੇ ਮੈਂ ਮੰਜਾ ਹੀ ਕਰਵਾ ਲਿਆ ਸੀਗਾ ਅੰਦਰ। ਮੈਂ ਕਿਹਾ ਵੀ ਚਲ ਮੰਜਾ ਕਰ ਦਿੰਦੇ ਹਾਂ ਵੀ ਉਹਦੇ 'ਤੇ ਬੈਠ ਕੇ ਫਿਰ ਤੈਅ ਲੱਗ ਜੂਗੀ। ਉਸ ਤੋਂ ਬਾਅਦ ਫਿਰ ਆਪਾਂ ਲੱਗ ਗਏ ਸੀ, ਇੱਥੇ ਨਿੰਬੂ ਤੋੜੇ ਪਏ ਸੀ ਆਪਣੇ ਘਰੇ ਜਿਹੜੇ ਲੱਗੇ ਹੋਏ ਨੇ ਨਿੰਬੂ ਨੂੰ, ਉਹ ਮੈਂ ਕਿਹਾ ਵੀ ਚਲ ਧੋ ਕੇ ਰੱਖ ਦਿੰਦੇ ਹਾਂ ਵੀ ਅਚਾਰ ਦਾ ਤਾਂ ਇਹ ਹੋ ਜਾਂਦਾ ਜੀ, ਜਦੋਂ ਹੈ ਨਾ ਸੁੱਕਣਗੇ ਵੀ ਆਪਾਂ ਕੱਟ ਕੇ ਪਾ ਦਾਂਗੇ, ਨਹੀਂ ਫਿਰ ਜੇ ਜ਼ਿਆਦਾ ਵੀ ਕਾਹਲੀ ਹੁੰਦੀ ਫਿਰ ਆਪਾਂ ਨੂੰ ਐਂ ਹੁੰਦਾ ਵੀ ਚਲੋ ਕੱਪੜੇ ਵਗੈਰਾ ਨਾਲ ਸਾਫ਼ ਕਰ ਲੈਂਦੇ ਹਾਂ ਵੀ, ਪਰ ਇਹ ਸੀ ਧੋਣ ਦਾ ਕੰਮ ਸੀ ਜਿਹੜਾ ਵੀ ਉਹ ਧੋ ਕੇ ਰੱਖ ਦੇਵਾਂ ਹੁਣ, ਕਿਉਂਕਿ ਅਗਰ ਨਾ ਆਪਾਂ ਪਾਣੀ ਦੇ ਕੰਮ ਕਰਦੇ ਫਿਰਦੇ ਹਾਂ ਨਾ, ਫਿਰ ਆਪਾਂ ਨੂੰ ਕੋਈ ਕੰਮ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਜੇ ਕੋਈ ਵੱਧ ਘੱਟ ਵੀ ਕਰਨਾ ਪੈ ਜਾਂਦਾ ਹੁੰਦਾ ਏ। ਜਿਵੇਂ ਮੈਂ ਕੱਪੜੇ ਵਗੈਰਾ ਧੋਂਦੀ ਫਿਰਦੀ ਸੀ, ਤਾਂ ਕਰਕੇ ਮੈਂ ਕਿਹਾ ਵੀ ਚੱਲ ਹੁਣ ਨਿੰਬੂ ਵੀ ਧੋ ਕੇ ਰੱਖ ਦੇਵਾਂ। ਜਦ ਨੂੰ ਸ਼ਾਮ ਦੀ 'ਚ ਮੰਮੀ ਨੇ ਰੱਖੀ ਸੀ ਦਾਲ ਬਣਨੀ। ਇੱਕ ਤਾਂ ਥੋੜ੍ਹੇ ਜਿਹੇ ਤੋੜੇ ਹੋਏ ਸੀਗੇ ਸਿੰਗਰੇ ਮੂੰਗਰੇ, ਜਿਹੜੇ ਮੂਲੀਆਂ ਦੇ ਉਹਨਾਂ ਨੂੰ ਲੱਗਦੇ ਹੁੰਦੇ ਨੇ ਮੂੰਗਰੇ, ਬਾਕੀ ਪਤਾ ਨਹੀਂ ਜੀ ਅਲੱਗ ਅਲੱਗ ਏਰੀਏ 'ਚ ਹੈ ਨਾ ਸ਼ਾਇਦ ਅਲੱਗ ਅਲੱਗ ਵੀ ਕਹਿੰਦੇ ਹੋਣਗੇ, ਬਟ ਸਾਡੇ ਤਾਂ ਜੀ ਮੇਰੇ ਪੇਕੇ ਵੀ ਇੱਥੇ ਵੀ ਅਸੀਂ ਤਾਂ ਜਾਣੀ ਜਿਹੜੇ ਮੂਲੀਆਂ ਦੇ ਪੱਕ ਕੇ ਉਹ ਨਿਕਲੇ ਹੁੰਦੇ ਨੇ ਉਹਨਾਂ ਨੂੰ ਮੂੰਗਰੇ ਹੀ ਕਹਿੰਦੇ ਆ। ਉਹ ਵੀ ਤੋੜੇ ਹੋਏ ਸੀਗੇ ਵੀ ਚਲੋ ਉਹ ਥੋੜ੍ਹੀ ਬਣਾ ਲਾਂਗੇ, ਕੁਛ ਬਣਾ ਲਾਂਗੇ ਜੀ ਆਪਾਂ। ਨਾਲ ਮੂੰਗੀ ਮਸਰੀ ਦੀ ਦਾਲ ਬਣਾਈ ਸੀ, ਕਿਉਂਕਿ ਬੱਚਿਆਂ ਦੇ ਤੁਹਾਨੂੰ ਪਤਾ ਹੀ ਹੈ ਨਾ ਵੀ ਬੱਚਿਆਂ ਦੇ ਤਾਂ ਨਖਰੇ ਥੋੜ੍ਹੇ ਜਿਹੇ ਹੋ ਜਾਂਦੇ ਨੇ, ਅਸੀਂ ਕਿਹਾ ਵੀ ਜੇ ਨਾ ਖਾਧੀ ਫਿਰ ਉਹ ਹੋ ਜਾਣਾ।
ਹੁਣ ਸਿਰ ਨਹਾ ਕੇ ਆਉਣ ਦਾ ਜੀ ਟਾਈਮ ਲੱਗਿਆ ਏ, ਤੇ ਹਜੇ ਕੱਪੜੇ ਜਿਹੜੇ ਸੁੱਕੇ ਹੋਏ ਲਾਹ ਕੇ ਲੈ ਕੇ ਆਈ ਸੀਗੀ, ਉਹ ਮੰਜੇ ਤੇ ਰੱਖੇ ਪਏ ਨੇ। ਮੈਂ ਕਿਹਾ ਫਿਰ ਉਹਦੀ ਤੈਅ ਬਾਅਦ ਚ ਲਗਾਉਂਗੀ। ਅੱਜ ਤਾਂ ਨਾ ਕੱਪੜਿਆਂ ਨੇ ਬੱਸ ਕਰਾ ਤੀ। ਛੁੱਟੀਆਂ ਕੱਟੀਆਂ ਹੋਈਆਂ ਦੇ ਨਜ਼ਾਰੇ ਮਿਲਦੇ ਨੇ।
ਚੱਲ ਹੁਣ ਤੁਸੀਂ ਅੰਦਰ ਲਾਉਣੀ ਆ, ਚੱਲ ਇਹ ਵੀ ਅੰਦਰ।
ਹੁਣ ਥੋੜ੍ਹੀ ਦੇਰ ਸੁਕਾਉਂਦੀ ਹਾਂ ਵਾਲ, ਨਾਲੇ ਪੀਂਦੀ ਹਾਂ ਜੀ ਚਾਹ। ਆਏਂ ਆ ਵੀ ਉਨੀ ਕੁ ਦੇਰ 'ਚ ਥੋੜ੍ਹਾ ਜਿਹਾ ਨੁੱਚੜ ਜਾਣਗੇ ਤੇ ਪਾਣੀ ਜਿਹਾ ਹੋ ਜਾਊਗਾ, ਕਿਉਂਕਿ ਕੱਲ੍ਹ ਨੂੰ ਹੈਗੀ ਸੀ ਮੇਰੀ ਸਲਾਹ ਜਾ ਕੇ ਆਉਣ ਦੀ। ਹੁਣ ਉਹ ਜੀ ਵੀ ਜਾ ਹੁੰਦਾ ਜਾਂ ਨਹੀਂ ਜਾ ਹੁੰਦਾ, ਇਹਦਾ ਕੱਲ੍ਹ ਤਾਂ ਹੀ ਪਤਾ ਲੱਗੂਗਾ ਹੁਣ। ਪਰ ਇਹ ਸੀਗਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਪ੍ਰੋਗਰਾਮਾਂ ਦੀ ਤਿਆਰੀ ਕਰਕੇ ਨਾ ਬਸ ਥੋੜ੍ਹੀ ਬਹੁਤੀ ਸ਼ੋਪਿੰਗ ਦੇਖਦੀ ਹਾਂ, ਕੋਟੀ ਉਹ ਪਾਉਣੀ ਆ, ਉਹ ਪਾ ਕੇ ਫਿਰ ਹੁਣ ਨਾਲੇ ਬਾਅਦ ਵਿੱਚ ਕੱਪੜੇ ਸਾਂਭਣੇ ਨੇ, ਕਿਉਂਕਿ ਸਵੇਰੇ ਫਿਰ ਜਾਣ ਦਾ ਅਗਰ ਪ੍ਰੋਗਰਾਮ ਬਣ ਗਿਆ ਫਿਰ ਉਹ ਥੋੜ੍ਹਾ ਜਿਹਾ ਜਲਦੀ ਹੋ ਜਾ ਹੋਊਗਾ, ਕਿਉਂਕਿ ਉਹ ਹੈਗਾ ਜੀ ਸ਼ੋਪਿੰਗ ਬਲੌਗ। ਸ਼ੋਪਿੰਗ
ਪਹਿਲਾਂ ਤਾਂ ਹੁਣ ਟੁੱਟਾ ਟੁੱਟ ਗਿਆ ਨਾ ਮੁੱਠਾ ਜਿਹਾ ਸੀ ਜਿਹੜਾ।
ਇਹਦਾ ਟੁੱਟਿਆ ਨਹੀਂ ਹੈਗਾ, ਉਹ ਪੇਚ ਖੁੱਲ ਗਿਆ। ਉਹ ਮੈਂ ਕੱਸਦੀ ਤੀ, ਪਤਾ ਨਹੀਂ ਤਾਂ ਪੇਚ ਛੋਟਾ ਇਹ, ਪਤਾ ਨਹੀਂ ਕੀ ਹਿਸਾਬ ਕਿਤਾਬ ਜਿਹਾ ਇਹਦਾ, ਮੈਨੂੰ ਉਹ ਕੱਸ ਨਹੀਂ ਹੋਇਆ, ਵਿੱਚ ਵੀ ਨਹੀਂ ਹੈਗਾ। ਜਾਂ ਤਾਂ ਇਹ ਹੋਵੇ ਵੀ ਜੇ ਪੇਚ ਟੁੱਟਿਆ ਹੁੰਦਾ ਫਿਰ ਤਾਂ ਉਹ ਹੋ ਜਾਂਦਾ, ਵਿੱਚ ਹੁੰਦਾ ਉਹਦੇ ਢੱਕਣ ਦੇ, ਉਹ 'ਚ ਵੀ ਨਹੀਂ ਹੈਗਾ।
ਅੱਛਾ,
ਕੀ ਚੀਜ਼?
ਇਹਦੇ ਚ ਉਹ ਕਰ ਹੋਊਗਾ, ਇਹਦੇ ਚ ਕੀ ਆਹ।
ਇਹ ਛੋਟਾ ਜ਼ਿਆਦਾ ਏ ਪੇਚ ਜਿਹਾ। ਇਹਨਾਂ ਨੂੰ ਦਿਖਾਉਂਗੀ ਵੀ।
ਉਹਦੇ ਤੋਂ ਲੈ ਲਿਆ।
ਨਾ, ਬਾਕੀ ਪਤਾ ਵੀ ਨਹੀਂ ਭਾਈ ਮੈਨੂੰ। ਚਲੋ ਜੀ, ਹੁਣ ਚਾਹ ਪੀ ਲਈਏ ਪਹਿਲਾਂ।